ਕਹਾਣੀ ਸੁਣਾਉਂਦੇ ਹਾਂ ਤੁਹਾਨੂੰ। 27 ਮੀਲ ਕਹਾਣੀ ਹੈ ਜੀ ਤੇ ਲਿਖਤ ਹੈ ਸੁਰਜੀਤ ਜੀ ਦੀ। ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ ਤੇ Doaba Radio ਦਾ ਮੰਚ ਫਿਨਲੈਂਡ ਸਟੂਡੀਓ। ਉਸਨੇ ਨਜ਼ਰ ਘੁਮਾਈ ਤੇ ਹੈਰਾਨ ਰਹਿ ਗਿਆ। ਉਹ ਟੂਟੀ ਦੇ ਕੋਲ ਖੜੀ ਹੈ। ਅਜੇ ਹੁਣੇ ਤਾਂ ਉਸਨੇ ਵੇਖਿਆ ਸੀ ਉਹਨੂੰ ਕਮਰੇ ਦੇ ਵਿੱਚ ਵੜਦੀ ਨੂੰ, ਤੇ ਫਿਰ ਐਨੀ ਛੇਤੀ? ਗੱਲ ਹੈਰਾਨੀ ਵਾਲੀ ਹੈ, ਭਾਵੇਂ ਪਿਛਲੇ ਕਿੰਨੇ ਹੀ ਸਮੇਂ ਤੋਂ ਉਸਨੇ ਹੈਰਾਨ ਹੋਣਾ ਛੱਡ ਦਿੱਤਾ ਸੀ। ਹੈਰਾਨ ਹੋਣਾ ਅਣਜਾਣਪੁਣੇ ਦੀ ਨਿਸ਼ਾਨੀ ਹੈ ਤੇ ਉਹ ਹੁਣ ਅਣਜਾਣ ਨਹੀਂ ਰਹੀ ਸੀ, ਅਣਜਾਣ ਨਹੀਂ ਰਿਹਾ ਸੀ। ਪਹਿਲਾਂ ਤਾਂ ਉਹ ਜਦੋਂ ਨਵਾਂ-ਨਵਾਂ ਦਿੱਲੀ ਆਇਆ ਸੀ ਤਾਂ ਉੱਚੀਆਂ-ਉੱਚੀਆਂ ਇਮਾਰਤਾਂ, ਬਿਲਡਿੰਗਾਂ, ਮੋਟਰਾਂ, ਕਾਰਾਂ ਦੀਆਂ ਲੰਮੀਆਂ ਕਤਾਰਾਂ ਜਾਂ ਅੱਧ ਨੰਗੀਆਂ ਔਰਤਾਂ ਵੇਖ ਕੇ ਹੀ ਹੈਰਾਨ ਹੋ ਜਾਂਦਾ ਹੁੰਦਾ ਸੀ। ਦਿੱਲੀ ਉਹ ਆ ਵੀ ਅਚਾਨਕ ਹੀ ਗਿਆ ਸੀ, ਇੱਕਦਮ। ਪਿੰਡ ਕਿਸੇ ਜ਼ਮੀਨੀ ਝਗੜੇ ਦੇ ਵਿੱਚ ਉਹਦੇ ਕੋਲੋਂ ਗੋਲੀ ਚੱਲ ਗਈ ਸੀ। ਮਰਿਆ ਭਾਵੇਂ ਕੋਈ ਨਹੀਂ ਸੀ, ਪਰ ਉਹ ਲਾਇਸੈਂਸੀ ਰਾਈਫਲ ਸਮੇਤ ਅੰਦਰ ਹੋ ਗਿਆ ਸੀ। ਜਿਹੜਾ ਸੀ ਇਤਫਾਕ ਵਸ ਗੁਰਮੁਖ ਸਿੰਘ MP ਪਿੰਡ ਗਏ ਹੋਏ ਸਨ। ਗੁਰਮੁਖ ਸਿੰਘ MP ਉਹਨਾਂ ਦੇ ਪਿੰਡ ਦੇ ਹੀ ਨੇ, ਪਰ ਕਈ ਵਰਿਆਂ ਤੋਂ ਦਿੱਲੀ ਰਹਿ ਰਹੇ ਸਨ। MP ਸਾਹਿਬ ਨੇ ਉਸ ਨੂੰ ਬਾਹਰ ਕਢਾ ਲਿਆ ਸੀ ਤੇ ਦੋਹਾਂ ਧਿਰਾਂ ਦਾ ਰਾਜ਼ੀਨਾਮਾ ਕਰਵਾ ਦਿੱਤਾ। ਉਹ MP ਸਾਹਿਬ ਦਾ ਅਹਿਸਾਨਮੰਦ ਤਾਂ ਹੋ ਗਿਆ, ਪਰ ਜਦੋਂ ਉਹਨਾਂ ਕਿਹਾ, ਕਰਨੈਲ, ਜੱਟ ਖੋਰ ਨਹੀਂ ਗਵਾਉਂਦਾ, ਤੂੰ 4 ਦਿਨ ਪਾਸੇ ਹੋ ਜਾ ਇੱਥੋਂ, ਜਾਂ ਇਉਂ ਕਰ ਮੇਰੇ ਨਾਲ ਦਿੱਲੀ ਚਲਾ ਚੱਲ। ਇੰਨੇ ਸਨੇਹ ਨੇ ਜਿਵੇਂ ਉਸਨੂੰ ਮੁੱਲ ਲਿਆ ਹੋਵੇ, ਮੁੱਲ ਲੈ ਲਿਆ ਹੋਵੇ, ਖਰੀਦ ਲਿਆ ਹੋਵੇ। ਉਂਝ ਵੀ ਕੈਲੇ ਨੂੰ ਪਹਿਲੀ ਵਾਰ ਕਿਸੇ ਨੇ ਕਰਨੈਲ ਕਿਹਾ ਸੀ, ਨਾਮ ਦੇ ਨਾਲ ਬੁਲਾਇਆ ਸੀ। ਇਉਂ ਜਵਾਨ ਤੇ ਦਲੇਰ ਕਰਨੈਲ ਆਪਣੀ ਰਾਈਫਲ ਸਮੇਤ MP ਸਾਹਿਬ ਦੇ ਨਾਲ ਦਿੱਲੀ ਆ ਗਿਆ। ਉਹਨਾਂ 4 ਦਿਨਾਂ ਨੂੰ 4 ਵਰ੍ਹੇ ਹੋਣ ਲੱਗੇ ਨੇ, ਪਰ ਉਹ ਪਿੰਡ ਨਹੀਂ ਪਰਤ ਸਕਿਆ ਸੀ। ਉਹ ਪਾਣੀ ਲੈ ਕੇ ਅੰਦਰ ਜਾ ਰਿਹਾ ਹੈ ਤੇ ਉਹਦੀ ਤੋਰ ਵੇਖ ਕੇ ਉਹ ਅਚੰਭੇ ਦੇ ਵਿੱਚ ਪੈ ਗਿਆ। ਉਹ ਭੱਜਣ ਵਾਂਗੂ ਤੁਰ ਰਹੀ ਹੈ, ਪਰ ਸੁਭਾਵਕ ਰਸੋਈ ਦੇ ਵਿੱਚ ਪਾਣੀ ਰੱਖ ਉਹ ਬਾਹਰ ਆਈ ਉਸੇ ਚਾਲ ਦੇ ਨਾਲ। ਉਹ ਹੈਰਾਨ ਖੜਾ ਹੈ। ਛੱਤ ਦੇ ਇੱਕ ਸਿਰੇ ਰਸੋਈ ਹੈ, ਵਿਚਕਾਰ ਦੋ ਜਿਹੜੇ ਨੇ ਕਮਰੇ ਨੇ, ਫਿਰ ਵਿਹੜਾ ਤੇ ਦੂਜੇ ਸਿਰੇ ਟੂਟੀ ਹੈ। ਦੋਹਾਂ ਸਿਰਿਆਂ ਤੇ ਸਰੀਏ ਲੱਗੇ ਨੇ ਤੇ ਟੂਟੀ ਤੋਂ ਰਸੋਈ ਤੱਕ ਇਹਨਾਂ ਦੇ ਨਾਲ ਰੱਸੀਆਂ ਬੰਨੀਆਂ ਹੋਈਆਂ ਨੇ, ਜਿਵੇਂ ਉਹਨਾਂ ਦੇ ਪਿੰਡ ਰੱਬੀ ਰੱਬੀ ਜੁਲਾਹੇ ਦੀ ਤਾਣੀ ਹੁੰਦੀ ਸੀ, ਉਸੇ ਤਰ੍ਹਾਂ ਤਾਣੀਆਂ ਤੇ ਕੱਚੇ ਸੂਤ ਵਰਗੀਆਂ ਪਸ਼ਮ ਹੈ ਸ਼ਾਇਦ, ਜੋ ਧੋ ਕੇ ਸੁੱਕਣੀ ਪਾਈ ਹੋਈ ਹੈ। ਉਹ ਤਣੀਆਂ ਟੁੱਟੀ ਰਸੋਈ ਤੇ ਕਮਰੇ ਦੇ ਦਰਮਿਆਨ ਘੁੰਮ ਰਹੀਆਂ ਹੈ। ਕਰਨੈਲ ਨੇ ਮਹਿਸੂਸ ਕੀਤਾ ਕਿ ਉਹਨੇ ਮੁੜਦੀ ਨੇ ਉਹਨਾਂ ਨੂੰ ਵੇਖ ਲਿਆ। ਉਂਝ ਉਹ ਵੀ ਆਪਣੇ ਸੁਭਾਅ ਤੋਂ ਉਲਟ ਉਹਨੂੰ ਕਾਫੀ ਦੇਰ ਤੋਂ ਦੇਖ ਰਿਹਾ। ਸੁਭਾਅ ਉਹਦਾ ਸੰਗਾਊ ਹੈ। ਸ਼ਰਧਾ ਵਸ ਆਉਣ ਵੇਲੇ ਜਿਹੜਾ ਪ੍ਰਭਾਵ ਉਹਨੇ ਆਪਣਾ ਸਾਹਿਬ ਦੇ ਘਰ ਬਣਾ ਲਿਆ ਸੀ, 4 ਵਰੇ ਦਿੱਲੀ ਦੇ ਵਿੱਚ ਰਹਿ ਕੇ ਵੀ ਉਹੋ ਜਿਹਾ ਉਹ ਹੁਣ ਵੀ ਹੈ। ਸਾਊ, ਸ਼ਰਾਬ ਨਾ ਪੀਣ ਵਾਲਾ, ਆਵਾਗੌਣ ਬਾਜ਼ਾਰ ਨਾ ਜਾਣ ਵਾਲਾ ਕਰਨੈਲ ਸਾਹਿਬ ਦੇ ਘਰ ਚੰਗਾ ਮੁੰਡਾ ਕਰਕੇ ਜਾਣਿਆ ਜਾਂਦਾ। ਉਹ ਆਮ ਕਰਕੇ ਨੀਵੀਂ ਪਾ ਕੇ ਰੱਖਦਾ ਹੈ ਤੇ ਉਸਦੀ ਇਸ ਨੀਵੀਂ ਦੇ ਵਿੱਚੋਂ ਦੇਖਣ ਦੀ ਆਦਤ ਨੇ ਉਹਦਾ ਬਹੁਤ ਵੱਡਾ ਫਾਇਦਾ ਕੀਤਾ ਕਿ ਦੇਖਣ ਵਾਲੇ ਨੂੰ ਉਹ ਦੇਖਦਾ ਨਹੀਂ ਦਿਸਦਾ। ਉਹ ਬਿਨਾਂ ਗਰਦਨ ਉਠਾਇਆਂ ਤੇ ਘੁਮਾਇਆਂ ਆਸੇ-ਪਾਸੇ ਚੰਗੀ ਤਰ੍ਹਾਂ ਵੇਖ ਲੈਂਦਾ। ਉਹ ਉੱਥੋਂ ਹਟਿਆ ਤੇ ਇੱਕ ਨੁੱਕਰ ਸੰਤਰੀ ਕੋਲ ਜਾ ਖੜ੍ਹਾ ਹੋਇਆ। ਪੁਲਿਸ ਵਾਲਾ ਸਾਵਧਾਨ ਹੋ ਗਿਆ। ਸਾਹਿਬ ਦੀ ਗਾਰਦ ਉਹਦਾ ਪੂਰਾ ਸਤਿਕਾਰ ਕਰਦੀ ਹੈ। ਉਹਦੇ ਰਾਹੀਂ ਹੀ ਛੁੱਟੀ, ਤਰੱਕੀ ਜਾਂ ਕੋਈ ਹੋਰ ਕੰਮ ਦੀ ਗੱਲ ਸਾਹਿਬ ਦੇ ਕੋਲ ਪਹੁੰਚਾਉਂਦੀ ਹੈ, ਉਹਨਾਂ ਦੇ ਰਾਹੀਂ। ਉਹ ਉੱਥੋਂ ਵੀ ਹਟ ਗਿਆ। ਚੋਰ ਅੱਖ ਦੇ ਨਾਲ ਵੇਖਿਆ। ਉਹ ਵਿਹੜੇ ਵਿਚਲੀ ਤਣੀ ਤੇ ਧਾਗੇ ਜਿਹੇ ਖਿਲਾਰ ਰਿਹਾ ਹੈ। ਉਸ ਨੂੰ ਸਮਝ ਨਾ ਆਈ ਕਿ ਕਿਹੜੇ ਵੇਲੇ ਧੋ ਕੇ ਲੈ ਆਈ ਹੈ। ਇੰਨੀ ਫੁਰਤੀ ਉਹਨੇ ਕਦੇ ਨਹੀਂ ਸੀ ਵੇਖੀ। ਵੇਖੀ ਤਾਂ ਇਹ ਕੁੜੀ ਵੀ ਨਹੀਂ ਸੀ ਪਹਿਲਾਂ ਇੱਥੇ। ਸ਼ਾਇਦ ਉਹਨੇ ਧਿਆਨ ਨਾ ਦਿੱਤਾ ਹੋਵੇ, ਪਰ ਨਹੀਂ ਨਹੀਂ, ਧਿਆਨ ਤਾਂ ਉਹ ਪੂਰਾ ਰੱਖਦਾ ਹੈ ਆਲੇ ਦੁਆਲੇ ਦਾ ਸਭ ਕੁਝ। ਨਾਲੇ ਉਹ ਰਹਿੰਦਾ ਹੀ ਕੋਠੀ ਦੀ ਉਤਲੀ ਛੱਤ ਤੇ ਹੈ ਜ਼ਿਆਦਾ ਕਰਕੇ। ਇਸ ਤ੍ਰੈ ਮੰਜ਼ਲੀ ਕੋਠੀ ਦੀ ਉੱਪਰਲੀ ਮੰਜ਼ਲ ਤੇ ਹੀ ਤਾਂ ਸਾਹਿਬ ਦਾ ਕਮਰਾ ਹੈ, ਜਿਸ ਦਾ ਬਹੁਤ ਘੱਟ ਲੋਕਾਂ ਨੂੰ ਪਤਾ, ਤੇ ਉਹਨਾਂ ਘੱਟ ਲੋਕਾਂ ਦੇ ਵਿੱਚੋਂ ਕਰਨੈਲ ਇੱਕ ਹੈ। ਆਏ ਗਏ ਨੂੰ ਸਾਹਿਬ ਦੇ ਹੇਠਲੇ ਕਮਰੇ ਦੇ ਵਿੱਚ ਹੀ ਮਿਲਦੇ ਨੇ। ਮਿਲਣ ਆਇਆਂ ਤੋਂ ਕਰਨੈਲ ਸਾਹਿਬ ਦੇ ਕੋਲ ਹੁੰਦਾ ਹੈ। ਕਰਨੈਲ ਜਿਹੜਾ ਸਾਹਿਬ ਦੇ ਕੋਲ ਹੁੰਦਾ ਤੇ ਸਾਹਿਬ ਵਾਲਾ ਰਿਵਾਲਵਰ ਹਮੇਸ਼ਾ ਉਹਦੇ ਲੱਕ ਦੇ ਨਾਲ ਬੱਝਾ ਰਹਿੰਦਾ ਹੈ। ਰਿਵਾਲਵਰ ਉਹ ਨਹਾਉਣ ਵੇਲੇ ਹੀ ਉਤਾਰਦਾ ਹੈ। ਉਦੋਂ ਜਾਪਦਾ ਹੈ ਜਿਵੇਂ ਉਸਨੇ ਆਪਣਾ ਕੋਈ ਅੰਗ ਲਾਹ ਕੇ ਰੱਖ ਦਿੱਤਾ ਹੋਵੇ। ਰਾਈਫਲ ਉਹ ਦੌਰੇ ਵੇਲੇ ਹੀ ਨਾਲ ਲਿਜਾਂਦਾ ਹੈ, ਕਿਤੇ ਬਾਹਰ ਜਾਣਾ ਹੋਵੇ। ਉਸ ਨੂੰ ਯਾਦ ਆਇਆ ਕਿ ਸਾਹਮਣੇ ਮਕਾਨ ਦੀ ਇੱਕ ਮੰਜ਼ਲ ਕਾਫੀ ਲੰਮੇ ਸਮੇਂ ਤੋਂ ਖਾਲੀ ਪਈ ਸੀ।
ਸਾਹਿਬ ਦੇ ਨਾਲ ਬਾਹਰ ਗਿਆ ਉਹ ਕੱਲ੍ਹ ਹੀ ਪਰਤਿਆ। ਉਹਨਾਂ ਦਿਨਾਂ ਦੇ ਦੌਰਾਨ ਹੀ ਕੋਈ ਨਵਾਂ ਕਿਰਾਏਦਾਰ ਆਇਆ ਸ਼ਾਇਦ ਇੱਥੇ। ਕੋਈ ਬੱਚਾ ਵਗੈਰਾ ਨਹੀਂ ਦਿਸਦਾ ਇੱਥੇ ਨਾਲ, ਬਸ ਉਹੀ ਕੁੜੀ 27-28 ਵਰ੍ਹਿਆਂ ਦੀ ਵਿਆਹੀ ਹੋਈ ਜਾਪਦੀ ਹੈ। ਆਲੇ ਦੁਆਲੇ ਦੀਆਂ ਛੱਤਾਂ ਤੇ ਸੁਰੱਖਿਆ ਪੱਖੋਂ ਭਾਵੇਂ ਉਹ ਅਕਸਰ ਗੌਰ ਕਰਦਾ ਰਹਿੰਦਾ, ਪਰ ਜਾਪਿਆ ਜਿਵੇਂ ਇੱਧਰ ਉਹ ਜ਼ਿਆਦਾ ਹੀ ਧਿਆਨ ਦੇ ਰਿਹਾ। ਹਟਦਿਆਂ ਹਟਾਉਂਦਿਆਂ ਉਸਨੇ ਵੇਖਿਆ ਕਿ ਉਹ ਸਬਜ਼ੀ ਲੈ ਕੇ ਟੂਟੀ ਵੱਲ ਜਾ ਰਹੀ ਹੈ। ਕਰਨੈਲ ਨੂੰ ਅਹਿਸਾਸ ਹੋਇਆ ਕਿ ਸ਼ਾਮ ਹੋ ਗਈ। ਸਬਜ਼ੀ ਵੇਖ ਕੇ ਉਹਦੇ ਜਿਹੜਾ ਜੀਅ ਦੇ ਵਿੱਚ ਆਇਆ ਕਿ ਹੇਠਾਂ ਜਾ ਕੇ ਬੀਬੀ ਜੀ ਨੂੰ ਪੁੱਛੇ, ਆਪਾਂ ਕੀ ਧਰਨਾ ਹੈ ਅੱਜ? ਪਰ ਕਈ ਵਰ੍ਹਿਆਂ ਤੋਂ ਉਹ ਇਹ ਗੱਲ ਸੋਚਦਾ ਹੀ ਹੈ, ਪੁੱਛ ਨਹੀਂ ਸਕਿਆ ਕਦੇ ਵੀ ਉਹ। ਉਦੋਂ ਉਹਨੂੰ ਘਰ ਬਹੁਤ ਯਾਦ ਆਉਂਦਾ ਸੀ ਆਪਣਾ। ਉਦੋਂ ਹੋਰ ਵੀ ਜਦੋਂ MP ਸਾਹਿਬ ਦੇ ਦੋਵੇਂ ਲੜਕੇ ਤੇ ਲੜਕੀ ਪੁੱਛਦੇ ਨੇ, ਆਜ ਕਿਆ ਬਣਾ ਰਹੇ ਹੋ ਮਮ? ਇਹ ਤਿੰਨੋਂ ਉਹਦੇ ਪਿੰਡ ਦੀਆਂ ਗਲੀਆਂ 'ਚ ਖੇਡਦੇ ਰਹੇ ਨੇ, ਪਰ ਹੁਣ ਦਿੱਲੀ ਦੀ ਬੋਲੀ ਬੋਲਦੇ ਨੇ। ਘਰ ਉਸ ਨੂੰ ਯਾਦ ਤਾਂ ਬਹੁਤ ਵਾਰੀ ਹੀ ਬਹੁਤ ਹੀ ਆਉਂਦਾ, ਪਰ ਉਹ ਚਾਹੁੰਦਾ ਹੋਇਆ ਵੀ ਉਸ ਘਰ ਨਹੀਂ ਸੀ ਜਾ ਸਕਦਾ। ਪਿੰਡ ਦੇ ਵਿੱਚ ਬੜੀ ਟੋਰ ਹੈ ਉਸਦੀ। ਉਹਦੇ ਘਰ ਦੇ MP ਸਾਹਿਬ ਦੇ ਖਾਸ ਬੰਦਿਆਂ ਦੇ ਵਿੱਚੋਂ ਗਿਣੇ ਜਾਂਦੇ ਨੇ। ਉਹਦੇ ਭਰਾ ਬਿਨਾਂ ਕਾਗਜ਼ਾਂ ਤੋਂ ਮੋਟਰਸਾਈਕਲ ਦੌੜਾਈ ਫਿਰਦੇ ਨੇ, ਨਿੱਕੀ ਮੋਟੀ ਲੜਾਈ ਕਰਦੇ ਨੇ, ਪੁਲਿਸ ਕੁਝ ਨਹੀਂ ਕਹਿੰਦੀ। ਪਿੰਡ ਦੇ ਵਿੱਚ ਦੁਸ਼ਮਣ ਦੱਬੇ ਬੈਠੇ ਨੇ। ਪਿੰਡ ਹੁੰਦਿਆਂ ਉਹ ਇੱਕ ਵਾਰੀ ਮੱਕੀ ਦੇ ਖੇਤ ਦੀ ਰਾਖੀ ਬੈਠ ਗਿਆ ਸੀ ਕਿ ਕੋਈ ਛੱਲੀਆਂ ਨਾ ਤੋੜ ਲਵੇ, ਤਾਂ ਉਹਦਾ ਬਾਪੂ ਉਹਨੂੰ ਉਠਾ ਕੇ ਘਰ ਲੈ ਗਿਆ ਸੀ ਤੇ ਕਿਹਾ ਸੀ, ਇਉਂ ਸਿਰਹਾਣੇ ਬੈਠ ਕੇ ਖੇਤਾਂ ਦੀ ਰਾਖੀ ਨਹੀਂ ਹੁੰਦੀ ਪੁੱਤ, ਰਾਖੀ ਤਾਂ ਘਰ ਬੈਠ ਕੇ ਹੁੰਦੀ ਹੈ। ਘਰ ਬੈਠ ਕੇ? ਗੱਲ ਉਹਦੇ ਸਮਝ ਨਹੀਂ ਆਈ ਸੀ। ਘਰ ਬੈਠ ਕੇ ਰਾਖੀ ਕਿੱਦਾਂ ਹੁੰਦੀ ਹੈ ਫਸਲਾਂ ਦੀ? ਹਾਂ, ਘਰ ਬੈਠ ਕੇ। ਜੱਟ ਦਾ ਸੇਕ ਹੋਣਾ ਚਾਹੀਦਾ ਹੈ, ਰੋਹਬ ਚਾਹੀਦਾ ਹੈ ਮੱਲ, ਲੋਕਾਂ ਨੂੰ ਭੈ ਹੋਵੇ ਇਹ ਫਲਾਣੇ ਦਾ ਖੇਤ ਹੈ ਓਏ। ਉਹ ਘਰ ਆ ਗਿਆ ਸੀ, ਪਰ ਅਸਲੀ ਗੱਲ ਉਹਦੇ ਸਮਝ ਹੁਣ ਆਈ ਸੀ ਜਾ ਕੇ। ਹੁਣ ਉਹਦਾ ਦੂਰ ਬੈਠੇ ਦਾ ਬਹੁਤ ਭੈ ਹੈ ਪਿੰਡ ਦੇ ਵਿੱਚ ਵੀ, ਚਾਹੇ ਉਹ ਦਿੱਲੀ ਬੈਠਾ ਹੈ। ਉਹਦੇ ਬਾਰੇ ਕਈ ਅਫਵਾਹਾਂ ਨੇ ਕਿ MP ਸਾਹਿਬ ਦੇ ਦੁਸ਼ਮਣਾਂ ਚੋਂ ਉਹਨੇ ਇੱਕੋ ਰਾਤ 'ਚ ਹੀ ਦੋ ਖਤਮ ਕਰਤੇ। ਇੱਕ ਪਲਾਟ ਦਾ ਰੌਲਾ ਹੈ ਦਿੱਲੀ ਦੇ ਵਿੱਚ ਸਾਹਿਬ ਦਾ, ਉੱਥੇ ਕਰਨੈਲ ਨੇ ਕੰਧਾਂ ਛੱਲਣੀ ਕਰਤੀਆਂ ਗੋਲੀਆਂ ਦੇ ਨਾਲ। ਇੱਕ ਜ਼ਮੀਨ ਦਾ ਕਬਜ਼ਾ ਲਿਆ MP ਸਾਹਿਬ ਨੇ, ਉੱਥੇ ਕਰਨੈਲ ਨੇ 3 ਬੰਦੇ ਮਾਰ ਕੇ ਜਮਨਾ 'ਚ ਰੋੜ੍ਹ ਤੇ ਬਾਕੀ ਭੱਜ ਗਏ। ਅੰਦਰੋਂ ਸੜਦੇ ਉੱਪਰੋਂ ਖੁਸ਼ ਹੋ ਕੇ ਕਹਿੰਦੇ ਨੇ, ਜੱਟ ਐ ਬਈ ਫੇਰ ਵੀ, ਨਾਲੇ ਕਿੱਲਾ ਤਕੜਾ ਹੋਵੇ ਨਾ, ਜੱਟ ਕੀ ਜਾਣਦਾ ਹੈ ਫਿਰ। ਛੱਤ ਦੇ ਪਰਲੇ ਕੋਨੇ ਵੱਲ ਚਲੀ ਗਈ ਹੈ ਉਹ ਹੁਣ।
ਖੜ੍ਹੀ ਹੈ ਕੁਝ ਛਿਣ ਦੂਰ ਤੱਕ ਦੇਖ ਕੇ ਪਰਤ ਆਈ ਹੈ, ਜਿਵੇਂ ਪੈਰ ਮੱਚਦੇ ਹੋਣ ਜਾਂ ਕਿਸੇ ਦੀ ਉਡੀਕ ਹੋਵੇ। ਕਰਨੈਲ ਸੋਚਦਾ ਹੈ ਘਰ ਵਾਲੀ ਨੂੰ ਉਡੀਕਦੀ ਹੋਊ, ਘਰ ਵਾਲੇ ਉਡੀਕਦੇ ਹੋਣਗੇ ਮੈਨੂੰ। ਪਰ ਛੇਤੀ ਹੀ ਖਿਆਲ ਆਉਂਦਾ ਹੈ ਉਹਨੂੰ ਕਿ ਦਿੱਲੀ 'ਚ ਘਰ ਵਾਲਿਆਂ ਨੂੰ ਕੌਣ ਉਡੀਕਦਾ ਹੈ ਇਸ ਤਰ੍ਹਾਂ। ਦਿੱਲੀ ਅਜਿਹੀ ਉਲਝਣ ਹੈ ਜੋ ਉਸ ਤੋਂ ਕਦੇ ਨਹੀਂ ਸੁਲਝੀ। ਚੰਗੇ ਭਲੇ ਸਾਊ ਦਿਸਦੇ ਬੰਦੇ ਜਿਨ੍ਹਾਂ ਨੂੰ ਜਦੋਂ ਉਹ ਬੋਲਦੇ ਸੁਣਦੇ ਤਾਂ ਦੇਵਤੇ ਹੀ ਲੱਗਦੇ ਨੇ, ਪਰ ਜਦ ਉਹਨਾਂ ਬਾਰੇ ਜਾਣਨ ਲੱਗਦੇ ਆ ਤਾਂ ਜਿੱਦਣ ਉਹਨੇ MP Gurmukh Singh ਨੂੰ ਜਾਣਿਆ ਸੀ ਨਾ, ਕਿੰਨਾ ਤੜਫਿਆ ਸੀ ਉਹ। ਬੜੀ ਸ਼ਰਧਾ ਸੀ ਉਹਦੀ ਉਹਨਾਂ ਦੇ ਵਿੱਚ ਉਸਦੀ। ਸੋਹਣੀ ਦਸਤਾਰ, ਚੂੜੀਦਾਰ ਪਜਾਮਾ, ਅਚਕਨ, ਮੁਸਕਰਾਹਟ। ਉਹ ਸੋਚਦਾ ਦੇਵਤੇ ਵੀ ਅਜਿਹਾ ਨਹੀਂ ਹੋਣੇ ਨੇ। ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ, ਵਾਕ ਲੈਣ ਤੋਂ ਪਹਿਲਾਂ ਕੋਈ ਕੰਮ ਨਹੀਂ ਕਰਦੇ। ਇੱਕ ਦਿਨ ਉਹਨਾਂ ਦੀ ਫੈਕਟਰੀ ਵਿਚਲੀ ਯੂਨੀਅਨ ਦਾ ਆਗੂ ਆਇਆ ਸੀ। ਫੈਕਟਰੀ ਦੇ ਵਿੱਚ ਹੜਤਾਲ ਚੱਲ ਰਹੀ ਸੀ, ਆਪ ਹੀ ਬੁਲਾਇਆ ਸੀ ਸਾਹਿਬ ਨੇ। MP ਸਾਹਿਬ ਨੇ ਉਸ ਨੂੰ ਸਹਿਯੋਗ ਦੇਣ ਦੇ ਲਈ ਕਿਹਾ ਤਾਂ ਉਹ ਭੜਕ ਉੱਠਿਆ ਸੀ। ਸਾਹਿਬ ਧੀਰਜ ਦੇ ਨਾਲ ਮੁਸਕਰਾਉਂਦੇ ਹੋਏ ਸਮਝਾ ਰਹੇ ਸਨ, ਪਰ ਉੱਚੀ ਉੱਚੀ ਬੋਲਦਾ ਤੇ ਗੁੱਸੇ ਦੇ ਨਾਲ ਗੱਲਾਂ ਕਰਦਾ ਸੀ। ਕਰਨੈਲ ਤੋਂ ਸਹਿ ਨਾ ਹੋਇਆ। ਉਹਨੇ ਉਸ ਮਾੜਚੂ ਜਿਹੇ ਨੂੰ ਗਲਮੇ ਤੋਂ ਫੜ ਲਿਆ, ਧਰਤੀ ਤੋਂ ਪੈਰ ਚੱਕ ਦਿੱਤੇ ਉਹਦੇ। ਸਾਲਿਆ, ਤੈਨੂੰ ਬੋਲਣਾ ਸਿਖਾਵਾਂ ਪਹਿਲਾਂ। ਆਪਣੀ ਜਗ੍ਹਾ ਤੋਂ ਉੱਠ ਖੜ੍ਹੇ ਸਨ MP ਸਾਹਿਬ ਵੀ। ਕਰਨੈਲ ਦੀ ਬਾਂਹ ਫੜ ਕੇ ਗੁੱਸੇ ਦੇ ਨਾਲ ਬੋਲੇ ਸਨ, ਪਾਗਲ ਹੋ ਗਿਆ ਓਏ ਕਰਨੈਲ, ਗਰੀਬ ਮਜ਼ਦੂਰ ਤੇ ਹੱਥ ਚੁੱਕਦਾ ਹੈ, ਸ਼ਰਮ ਨਹੀਂ ਆਉਂਦੀ ਤੈਨੂੰ? ਸਾਹਿਬ ਦਾ ਕੱਦ ਹੋਰ ਉੱਚਾ ਹੋ ਗਿਆ ਸੀ। ਕਰਨੈਲ ਦੀਆਂ ਨਜ਼ਰਾਂ ਦੇ ਵਿੱਚ ਆਪਣਾ ਗਲਮਾ ਠੀਕ ਕਰਦਾ ਯੂਨੀਅਨ ਵਾਲਾ ਬੋਲਿਆ ਸੀ, ਐਸੇ ਹਾਥ ਨਹੀਂ ਉਠਾਤੇ। ਉਹ ਕਰਨੈਲ ਨੂੰ ਮੁਖਾਤਿਬ ਹੋਇਆ ਸੀ, ਹਾਥ ਉਠਾਣਾ ਸਾਹਿਬ ਸੇ ਸੀਖਣਾ। ਉਹ ਘਰਿਣਾ ਦੇ ਨਾਲ MP ਸਾਹਿਬ ਵੱਲ ਦੇਖਦਾ ਬਾਹਰ ਨਿਕਲ ਗਿਆ। ਸਾਹਿਬ ਨੇ ਲੰਮਾ ਸਾਹ ਲੈਂਦਿਆਂ ਕਰਨੈਲ ਦੇ ਮੋਢੇ ਦੇ ਉੱਤੇ ਹੱਥ ਰੱਖ ਕੇ ਕਿਹਾ ਸੀ, ਇਹ ਦਿੱਲੀ ਹੈ ਪਿਆਰੇ, ਪੰਜਾਬ ਨਹੀਂ ਹੈ। ਦੂਜੇ ਦਿਨ ਉਸ ਯੂਨੀਅਨ ਆਗੂ ਦਾ ਜਿਹੜਾ ਸੀ ਐਕਸੀਡੈਂਟ ਹੋ ਗਿਆ ਸੀ। ਅੱਜ ਕਿਵੇਂ ਸਮਾਧੀ ਦੇ ਲਈ ਉਹ ਛੋਟੇ ਸਾਹਿਬ ਨੇ, ਹੌਲਦਾਰ ਜੋਗਿੰਦਰ ਹੈ, ਇਹ ਅੰਮ੍ਰਿਤਸਰ ਵੱਲ ਦਾ ਹੈ, ਬਹੁਤ ਦੇਰ ਤੋਂ ਸਾਹਿਬ ਦੇ ਨਾਲ ਗਨਮੈਨ ਲੱਗਿਆ। ਸਿਆਣਾ ਹੋਣ ਕਰਕੇ ਉਹਨੂੰ ਬਾਪੂ ਆਖਦੇ ਨੇ ਸਾਰੇ ਜਾਣੇ। ਸਮਾਧੀ ਕਾਹਦੀ ਬਾਪੂ, ਕਾਹਦੀ ਸਮਾਧੀ ਹੈ? ਬਸ ਨਿਰੀਖਣ ਕਰ ਰਿਹਾ। ਉਹਨੇ ਵੀ ਟਿੱਚਰ ਦੇ ਨਾਲ ਜਵਾਬ ਦੇ ਦਿੱਤਾ। ਅੱਛਾ, ਵੇਖੀਂ ਫੇਰ ਚਾਲ ਅਗਲੀ। ਬਾਪੂ ਨੇ ਕੁਨੱਖਾ ਝਾਕਿਆ। ਹੈਂ? ਹੈਰਾਨੀ ਦੇ ਨਾਲ ਕਿਹਾ ਕਰਨੈਲ ਨੇ। ਉਂਝ ਜਾਣਦਾ ਸੀ ਉਹ ਵੀ ਕਿ ਬਾਪੂ ਬੜਾ ਘਾਗ ਹੈ। ਇਉਂ ਕੀ ਵੇਖਣਾ ਪੁੱਤਰਾ, ਕੀ ਵੇਖਣਾ? ਅਸੀਂ ਵੀ ਸੁਰੱਖਿਆ ਗਾਰਡ ਹਾਂ, ਪੂਰਾ ਧਿਆਨ ਰੱਖਦੇ ਆਂ ਆਲੇ ਦੁਆਲੇ ਦਾ ਅਸੀਂ ਵੀ। ਓਏ ਵਾਹ ਓਏ ਬਾਪੂ ਵਾਹ, ਕਰਨੈਲ ਵੀ ਹੱਸ ਪਿਆ। ਦੂਜੇ ਕਰਮਚਾਰੀ ਵੀ ਉੱਪਰ ਆ ਗਏ ਤੇ ਇੱਕ ਜਣਾ ਕੰਨ ਕੋਲ ਖਾਜ ਜਿਹੀ ਕਰਦਾ ਬੋਲਿਆ, ਅੱਜ ਡਿਊਟੀ ਹੈ ਰਾਤ ਨੂੰ ਕਰਨੈਲ ਬਾਈ, ਸਿਹਤ ਕੁਝ ਠੀਕ ਨਹੀਂ। ਕੋਈ ਨਹੀਂ, ਡਿਊਟੀ ਮੈਂ ਦੇ ਦੂੰਗਾ, ਕਰਨੈਲ ਅਣਜਾਣ ਬਣਦਾ ਹੋਇਆ ਬੋਲਿਆ। ਨਹੀਂ ਨਹੀਂ, ਤੁਸੀਂ ਊਈਂ ਮਿਹਰਬਾਨੀ ਕਰੋ, ਕਰਨੈਲ ਅੱਗੇ ਹੱਥ ਫੈਲਾ ਉਹ ਆਜਾਜ਼ੀ ਜਿਹੀ ਦੇ ਨਾਲ ਬੋਲਿਆ। ਕਰਨੈਲ ਨੇ ਹੱਸਦਿਆਂ ਮੋਮੀ ਕਾਗਜ਼ ਕੱਢਦਿਆਂ ਤੇ ਉਹਦੇ ਅੱਗੇ ਫੈਲਾ ਦਿੱਤਾ। ਅਬ ਤੋਂ ਕਰਨੈਲ ਬਾਈ ਪੱਕੇ ਹੋ ਗਏ ਲਗਤੇ ਐ, ਕਿਸੇ ਹੋਰ ਨੇ ਕਿਹਾ ਤਾਂ ਬਾਪੂ ਝੱਟ ਬੋਲ ਉੱਠਿਆ, ਓਏ ਨਹੀਂ ਅਜੇ ਨਹੀਂ। ਅਜੇ ਕਿਉਂ ਨਹੀਂ ਬਾਪੂ? ਕਰਨੈਲ ਨੇ ਟੇਢਾ ਜਿਹਾ ਵੇਖਿਆ। ਆਹੋ ਅਜੇ ਨਹੀਂ, ਅਜੇ ਤੇ ਤੂੰ ਵਿਖਾਲੇ ਵਿਖਾਲੇ ਕਰਦਾ ਹੈ ਪੁੱਤਰਾ, ਜਿੱਦਣ ਪੱਕਾ ਲੱਗ ਜਾਏਗਾ ਨਾ, ਇਸ ਤਰ੍ਹਾਂ ਪ੍ਰਸ਼ਾਦ ਨਹੀਂ ਵਰਤਾਏਗਾ। ਅੱਛਾ, ਜਾਣੀ ਕਿ ਉਹ ਨਸ਼ਾ ਵਗੈਰਾ ਕਰ ਰਹੇ ਸਨ, ਹੈਰਾਨੀ ਦੇ ਨਾਲ ਕਿਹਾ ਕਰਨੈਲ ਨੇ। ਆਹੋ ਸਮਝ ਲੈ, ਜਦੋਂ ਕੋਈ ਨਸ਼ਾ ਲੁਕਾਉਣ ਲੱਗ ਪਏ ਨਾ ਤਾਂ ਪੱਕਾ ਹੋ ਗਿਆ। ਤੇ ਬਾਪੂ ਨੇ ਝਪਟਾ ਮਾਰ ਕੇ ਕਾਗਜ਼ ਕਰਨੈਲ ਦੇ ਹੱਥ ਤੋਂ ਚੁੱਕ ਲਿਆ ਤੇ ਲਪੇਟ ਕੇ ਆਪਣੀ ਜੇਬ 'ਚ ਪਾ ਲਿਆ। ਕਰਨੈਲ ਹੱਸ ਪਿਆ, ਕਿਹਾ ਕੁਝ ਨਾ ਤਾਂ ਬਾਪੂ ਬੋਲਿਆ, ਵੇਖ ਪੁੱਤਰਾ, ਜੇ ਹੁੰਦਾ ਨਾ ਪੱਕਾ, ਜਾਨ ਨਿਕਲ ਜਾਂਦੀ ਤੇਰੀ। ਅਜੇ ਕੀ ਕਦਰ ਹੈ ਤੈਨੂੰ ਨਸ਼ੇ ਦੀ? ਤੇ ਬਾਪੂ ਜਿਵੇਂ ਜੇਬ ਦੇ ਵਿੱਚ ਪਾਉਂਦਾ ਹੀ ਨਸ਼ਈ ਹੋ ਗਿਆ ਹੋਵੇ। ਲਾਈਟਾਂ ਜਗ ਪਈਆਂ। ਉਸ ਨੂੰ ਰੋਟੀ ਦੇ ਲਈ ਹਾਕ ਵੱਜੀ। ਜਦੋਂ ਉਹ ਰੋਟੀ ਖਾ ਵਿਹਲਾ ਹੋ ਕੇ ਉੱਪਰ ਆਇਆ ਤਾਂ ਬਾਪੂ ਛੱਤ ਤੇ ਟਹਿਲਦਾ ਹੋਇਆ ਦਿਸਿਆ। ਸਾਹਮਣੇ ਵੇਖਿਆ ਕੋਈ ਟੂਟੀ ਤੇ ਮੂੰਹ ਹੱਥ ਧੋ ਰਿਹਾ ਸੀ। ਉਹ ਕਮਰੇ ਦੇ ਵਿੱਚੋਂ ਨਿਕਲੀ ਤੇ ਤੌਲੀਆ ਰੱਖ ਕੇ ਰਸੋਈ ਦੇ ਵਿੱਚ ਜਾ ਵੜੀ। ਚਾਨਣ ਦੇ ਵਿੱਚ ਸਭ ਕੁਝ ਉਵੇਂ ਦਿਸਦਾ ਪਿਆ ਸੀ, ਦਿਨ ਵਾਂਗੂ। ਹੱਥ ਮੂੰਹ ਪੂੰਝ ਕੇ ਵਿਹੜੇ ਦੇ ਵਿੱਚ ਤੁਰੇ ਆਉਂਦੇ ਬੰਦੇ ਨੂੰ ਵੇਖ ਉਹ ਜਿਹੜਾ ਬੁੱਝ ਜਿਹਾ ਗਿਆ। ਨਹੀਂ ਨਹੀਂ, ਇਸ ਬੰਦੇ ਦੇ ਲਈ ਕੋਈ ਭੱਜ ਭੱਜ ਚਾਅ ਦੇ ਨਾਲ ਕੰਮ ਨਹੀਂ ਕਰ ਸਕਦਾ, ਕਦੇ ਵੀ ਨਹੀਂ। ਮਰੀਅਲ ਜਿਹਾ, ਢਿੱਲੀ ਢਿੱਲੀ ਤੋਰ, ਥੱਕਿਆ ਥੱਕਿਆ ਜਿਹਾ। ਉਸਨੇ ਅੰਦਾਜ਼ਾ ਲਾਇਆ, ਮਾਇਆਪੁਰੀ ਦੇ ਗੈਰਜਾਂ ਦੇ ਵਿੱਚ ਗੈਰਜਾਂ 'ਚ ਕੰਮ ਕਰਦਾ ਹੋਏ। ਉਹ ਬਾਪੂ ਦੇ ਕੋਲ ਨੂੰ ਹੋ ਤੁਰਿਆ। ਆ ਕੁੜੀ ਕਾਹਦੇ ਸਿਰ ਤੇ ਭੱਜੀ ਫਿਰਦੀ ਆ ਬਾਪੂ? ਆ ਬੰਦਾ ਤੇ ਉਹਨੇ ਸਿਰ ਮਾਰਿਆ। ਘੋਖਾ ਕਰਨ ਲੱਗ ਪਿਆ ਕਰਨੈਲ ਸਿਆਂ। ਬਾਪੂ ਹੱਸ ਪਿਆ। ਸੱਚੀ ਬਾਪੂ, ਅੱਜ ਕਿੰਨੇ ਚਿਰ ਤੋਂ ਇਹਨੂੰ ਵੇਖ ਰਿਹਾ, ਭੱਜੀ ਫਿਰਦੀ ਐ, ਭੱਜੀ ਫਿਰਦੀ ਐ। ਭੱਜੀ ਕਾਹਨੂੰ ਐ? ਉੱਡੀ ਉੱਡੀ ਫਿਰਦੀ ਐ, ਪਰ ਕਾਹਦੇ ਪਿੱਛੇ? ਐਸੇ ਬੰਦੇ ਪਿੱਛੇ ਤੇ ਨਹੀਂ? ਓਏ ਇਹਨਾਂ ਮਰਨੀਆਂ ਨੂੰ ਤੇ ਰਿਸ਼ੀ ਮੁਨੀ ਨਹੀਂ ਸਮਝ ਸਕੇ ਪੁੱਤਰਾ, ਤੂੰ ਮੈਂ ਕੀ ਸ਼ੈ ਐ? ਨਾਲੇ ਸਮਝ ਕੇ ਕਰਾਂਗੇ ਵੀ ਕੀ ਆਪਾਂ? ਬਾਪੂ ਉਦਾਸੀ ਦੇ ਨਾਲ ਬੋਲਿਆ ਤੇ ਚੁੱਪ ਜਿਹਾ ਥੱਲੇ ਤੁਰ ਗਿਆ, ਜਿਵੇਂ ਕੋਈ ਜ਼ਖਮ ਹਰਾ ਹੋ ਗਿਆ ਹੋਵੇ ਉਹਦਾ।
ਸੰਤਰੀ ਬਦਲ ਗਿਆ। ਜਾਣ ਵਾਲੇ ਤੇ ਆਉਣ ਵਾਲੇ ਨੇ ਕਰਨੈਲ ਨੂੰ ਰਾਮ-ਰਾਮ ਕੀਤਾ। ਉਹ ਛੱਤ ਤੇ ਟਹਿਲਣ ਲੱਗ ਪਿਆ। ਟਹਿਲਦਿਆਂ ਟਹਿਲਦਿਆਂ ਉਸਨੇ ਉੱਧਰ ਵੇਖਿਆ ਤਾਂ ਉਹ ਕਮਰੇ 'ਚੋਂ ਰਸੋਈ, ਰਸੋਈ 'ਚੋਂ ਕਮਰੇ ਤੇ ਟੂਟੀ ਤੇ ਆ ਜਾ ਰਹੀ ਸੀ। ਉਵੇਂ ਹੀ ਧਾਗਿਆਂ ਦੇ ਨਾਲ-ਨਾਲ ਵਿੱਚ-ਵਿੱਚ ਆਉਂਦੀ ਜਾਂਦੀ ਛਿਣ ਭਰ ਰੁਕ ਕੇ ਧਾਗੇ ਫਰੋਲ ਦਿੰਦੀ ਤੇ ਅਚਾਨਕ ਕਰਨੈਲ ਨੇ ਸੋਚਿਆ, ਇਉਂ ਉਰੀ ਵਾਂਗੂ ਘੁੰਮਦੀ ਇਹ ਕਿੰਨਾ ਕੁ ਸਫ਼ਰ ਕਰ ਲੈਂਦੀ ਹੋਵੇਗੀ। ਉਹ ਕਮਰੇ 'ਚੋਂ ਨਿਕਲੀ ਤਾਂ ਕਰਨੈਲ ਨੇ ਘੜੀ ਤੇ ਨਿਗਾਹ ਟਿਕਾ ਲਈ। ਉਸਨੇ ਕਮਰੇ ਦੇ ਵਿੱਚੋਂ ਮੁੜ ਟੂਟੀ ਤੇ ਮੁੜ ਰਸੋਈ 'ਚੋਂ ਹੀ ਕਮਰੇ ਤੱਕ ਜਾਂਦਿਆਂ 1 ਮਿੰਟ ਦੇ ਵਿੱਚ 4 ਚੱਕਰ ਲਾ ਦਿੱਤੇ। ਅਗਲੇ ਮਿੰਟ 3 ਚੱਕਰ, ਫਿਰ ਉਹ 1 ਮਿੰਟ ਅੰਦਰ ਰਹੀ ਤੇ ਉਸ ਤੋਂ ਅਗਲੇ ਮਿੰਟ ਦੇ ਵਿੱਚ 5 ਚੱਕਰ। ਫਿਰ ਉਸਨੇ 2 ਮਿੰਟਾਂ ਦੇ ਵਿੱਚ 7 ਚੱਕਰ ਲਾਏ। ਉਹਦਾ ਘਰ ਵਾਲਾ ਰੋਟੀ ਖਾ ਰਿਹਾ ਸੀ ਸ਼ਾਇਦ। ਉਹ ਕਮਰੇ ਤੇ ਰਸੋਈ ਵਿਚਾਲੇ ਉੱਡੀ ਫਿਰਦੀ ਸੀ। ਉਹ ਕਿੰਨੇ ਹੀ ਮਿੰਟ ਉਹਦੇ ਚੱਕਰਾਂ ਦਾ ਹਿਸਾਬ ਲਾਉਂਦਾ ਰਿਹਾ ਤੇ ਆਖਰ ਉਸਨੇ 3.5 ਚੱਕਰਾਂ ਦੀ ਔਸਤ ਕੱਢ ਲਈ 1 ਮਿੰਟ ਦੇ ਵਿੱਚ। ਤੇ ਫਿਰ ਉਹ ਉਹਦੇ ਪੈਂਡੇ ਦਾ ਹਿਸਾਬ ਲਾਉਣ ਲੱਗ ਪਿਆ। ਰਸੋਈ ਦਾ ਮੱਥਾ 6 ਫੁੱਟ, ਕਮਰਾ 12 ਫੁੱਟ, ਹਿਸਾਬ ਲਾਉਂਦਾ ਹੋਇਆ ਜਾਣੀ 60 ਮੀਟਰ ਤੇ 1 ਘੰਟੇ ਦੇ ਵਿੱਚ 3.5 ਕਿਲੋਮੀਟਰ। ਕਿੰਨੇ ਘੰਟੇ ਤੁਰਦੀ ਹੋਊ ਇਹ? ਉਹ ਸੋਚੀਂ ਪੈ ਗਿਆ। ਫਿਰ ਆਪ ਹੀ ਹੱਸ ਪਿਆ ਕਿ ਕਿਹੜੀਆਂ ਗਿਣਤੀਆਂ ਮਿਣਤੀਆਂ ਦੇ ਵਿੱਚ ਪੈ ਗਿਆ ਓਏ। ਫਿਰ ਥੋੜ੍ਹੀ ਦੇਰ ਪਿੱਛੋਂ ਉਹਨੇ ਸੰਤਰੀ ਨੂੰ ਪੁੱਛ ਹੀ ਲਿਆ ਕਿ ਸਵੇਰੇ ਆਮ ਕਰਕੇ ਡਿਊਟੀ ਤੇ ਕੌਣ ਹੁੰਦਾ ਹੈ। ਉਸਨੇ ਪਰਸਰਾਮ ਤੇ ਖਾਨ ਦਾ ਨਾਂ ਲਿਆ ਤੇ ਉਹ ਹੌਲੀ-ਹੌਲੀ ਥੱਲੇ ਆ ਗਿਆ। ਕੁਝ ਗਾਰਡ ਤਾਸ਼ ਖੇਡ ਰਹੇ ਸਨ, ਜਿਨ੍ਹਾਂ ਦੇ ਵਿੱਚ ਪਰਸਰਾਮ ਵੀ ਸੀ। ਪਰਸਰਾਮ, ਗਲੀ ਦੇ ਉਸ ਪਾਰ ਸਾਹਮਣੇ ਛੱਤ ਵਾਲੀ ਔਰਤ ਕਦੋਂ ਜਾਗਦੀ ਹੈ ਸਵੇਰੇ? ਉਹਨੂੰ ਪੁੱਛਦਾ ਹੈ, ਕੁਝ ਪਤਾ ਹੈ? ਪਰਸਰਾਮ ਕੁਝ ਸੋਚਣ ਲੱਗਿਆ ਤਾਂ ਪਰੇ ਲੇਟਿਆ ਖਾਨ ਉੱਠ ਕੇ ਬੈਠ ਗਿਆ। ਅਰੇ ਬਾਪ ਰੇ ਬਾਪ, ਖੁਦਾ ਕਸਮ ਵੋ ਤੋ। ਕਰਨੈਲ ਜਾਣਦਾ ਕਿ ਖਾਨ ਗਾਲੜੀ ਹੈ। ਉਸਨੇ ਟੋਕਿਆ, ਬਸ ਇਤਨਾ ਬਤਾ ਦੇ ਕਿ ਵੋ ਕਬ ਜਾਗਤੀ ਹੈ। ਸਾਰੇ ਕਰਨੈਲ ਨੂੰ ਜਿਹੜਾ ਸੀ ਸ਼ਰਾਰਤੀ ਨਜ਼ਰਾਂ ਦੇ ਨਾਲ ਵੇਖ ਰਹੇ ਸਨ। ਉਹ ਵੀ ਕੁਝ ਹਿਚਕਚਾ ਰਿਹਾ ਸੀ। ਖਾਨ ਨੇ ਦੱਸਿਆ, 6 ਕੇ ਬਾਅਦ ਗੁਰੂ, 6:15 ਔਰ 6:30 ਕੇ ਦਰਮਿਆਨ। 6 हुई ਨਾ ਬਾਤ, ਇਹ ਹੋਈ ਨਾ ਬਾਤ। ਪਰਸਰਾਮ, ਇਹਨੂੰ ਕਹਿੰਦੇ ਨੇ ਸਿਕਿਉਰਿਟੀ, ਤੁਸੀਂ ਵੀ ਖਾਨ ਭਾਈ ਦੀ ਤਰ੍ਹਾਂ ਹੋ। ਉਹਨੇ ਚਲਾਕੀ ਦੇ ਨਾਲ ਉਹਨਾਂ ਨੂੰ ਠਿੱਠ ਕਰ ਦਿੱਤਾ। ਉਹ ਬੋਲਣ ਲੱਗੇ, ਹਮ ਤੋ ਪੂਰਾ ਖਿਆਲ ਰੱਖਤੇ ਹੈਂ, ਵੋ ਬਾਤ ਯੇ ਹੈ ਕਿ। ਪਰ ਉਹ ਉੱਪਰ ਆ ਗਿਆ। ਉਹਨੂੰ ਆਪਣੇ ਆਪ ਤੇ ਫਿਰ ਹਾਸਾ ਵੀ ਆਇਆ ਕਿ ਉਹਨੇ ਕੀ ਲੈਣਾ ਉਸ ਤੋਂ। ਉਹਨੂੰ ਬਾਪੂ ਦੀ ਗੱਲ ਯਾਦ ਆਈ ਕਿ ਕੀ ਕਰ ਲਾਂਗੇ ਸਮਝ ਕੇ ਇਹਨੂੰ, ਠੀਕ ਤਾਂ ਹੈ, ਅੱਗੇ MP ਸਾਹਿਬ ਬਾਰੇ ਸਮਝ ਕੇ ਜਾਣ ਕੇ ਕੀ ਕਰ ਲਿਆ।
ਉਦਣ ਜਦੋਂ ਉਸ ਨੂੰ ਉਸ ਯੂਨੀਅਨ ਆਗੂ ਦੀ ਘਰਵਾਲੀ ਤੇ ਨਿਆਣੇ ਵਿਲਕਦੇ ਸਨ ਨਾ, ਤੇ ਐਮਪੀ ਸਾਹਿਬ ਮਗਰਮੱਛ ਦੇ ਅੱਥਰੂ ਸਿੱਟਦੇ ਉਹਨਾਂ ਨੂੰ ਢਾਰਸ ਦੇ ਰਹੇ ਸਨ ਤੇ ਫਿਰ 5000 ਰੁਪਏ ਫੜਾ ਕੇ ਰੋਂਦੀ ਹੋਈ ਵਿਧਵਾ ਐਮਪੀ ਸਾਹਿਬ ਦੇ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਪਰਮਾਤਮਾ ਦਾ ਰੂਪ ਕਹਿ ਰਹੀ ਸੀ। ਕਰਨੈਲ ਦੇ ਜੀਅ ਦੇ ਵਿੱਚ ਆਇਆ ਸੀ ਕਿ ਐਮਪੀ ਸਾਹਿਬ ਨੂੰ ਗੋਲੀ ਮਾਰ ਦੇਵੇ ਤੇ ਉਸ ਤੋਂ ਬਾਅਦ ਉਹਨੇ ਕਿੰਨੀ ਵਾਰ ਅਜਿਹਾ ਸੋਚਿਆ, ਪਰ ਕੀ ਕਰ ਲਿਆ ਉਹਨੇ। ਫਿਰ ਜਦੋਂ ਐਮਪੀ ਸਾਹਿਬ ਦੇ ਇੱਕ ਗੜਬੜ ਵਾਲੇ ਇਲਾਕੇ ਦੇ ਵਿੱਚ ਭੇਜੇ ਸਨ ਕੇਂਦਰ ਨੇ, ਤਾਂ ਉੱਥੇ ਪਤਾ ਨਹੀਂ ਕਿਵੇਂ ਜਲਸੇ ਦੇ ਵਿੱਚ ਐਮਪੀ ਸਾਹਿਬ ਸੱਚੀਆਂ ਗੱਲਾਂ ਕਹਿ ਬੈਠੇ ਸਨ ਜਿਹੜੀਆਂ ਉਹਨਾਂ ਦੀ ਪਾਰਟੀ ਦੇ ਹੱਕ 'ਚ ਨਹੀਂ ਸਨ। ਉੱਥੇ ਦੇ ਲੋਕ ਬਹੁਤ ਖੁਸ਼ ਸੀ। ਕਰਨੈਲ ਵੀ ਉਹਨਾਂ ਦੀਆਂ ਗੱਲਾਂ ਤੋਂ ਖੁਸ਼ ਹੋਇਆ ਸੀ, ਪਰ ਸ਼ਾਮ ਵੇਲੇ ਜਦੋਂ ਅਜੇ ਸਾਹਿਬ ਦੇ ਕੰਨਾਂ ਦੇ ਵਿੱਚ ਤਾੜੀਆਂ ਦੀ ਗੂੰਜ ਗੂੰਜ ਰਹੀ ਸੀ ਤਾਂ ਦਿੱਲੀਓਂ ਬੁਲਾਵਾ ਆ ਗਿਆ ਭਾਈ ਸਾਹਿਬ ਦਾ। ਇਹ ਭਾਈ ਸਾਹਿਬ ਨਾ ਤਾਂ ਕੋਈ ਐਮਪੀ ਨੇ ਨਾ ਹੀ ਪ੍ਰਧਾਨ, ਪਰ ਸਾਰੇ ਐਮਪੀ ਇਹਨਾਂ ਤੋਂ ਬਹੁਤ ਡਰਦੇ ਨੇ। ਜਦੋਂ ਸਵੇਰੇ ਉਹ ਭਾਈ ਸਾਹਿਬ ਦੀ ਕੋਠੀ ਪਹੁੰਚੇ ਤਾਂ ਉਹ ਕਿਤੇ ਜਾਣ ਦੇ ਲਈ ਤਿਆਰ ਖੜ੍ਹੇ ਨੇ। ਤੁਸੀਂ ਮੇਰੀ ਗੱਡੀ 'ਚ ਹੀ ਆ ਜਾਓ ਨਾਲ ਹੀ, ਆਪਣੀਆਂ ਗੱਡੀਆਂ ਪਿੱਛੇ ਆਉਣ ਦਿਓ, ਰਸਤੇ ਦੇ ਵਿੱਚ ਹੀ ਗੱਲ ਕਰਾਂਗੇ, ਭਾਈ ਸਾਹਿਬ ਦੇ ਤੇਵਰ ਚੜ੍ਹੇ ਹੋਏ ਨੇ। ਕਰਨੈਲ ਵੀ ਉਹਨਾਂ ਦੇ ਨਾਲ ਹੀ ਗੱਡੀ ਦੇ ਵਿੱਚ ਬੈਠ ਗਿਆ। ਵਿੱਚ ਬੈਠਦਿਆਂ ਹੀ ਭਾਈ ਸਾਹਿਬ ਨੇ ਤਾਜ਼ਾ ਅਖਬਾਰਾਂ ਐਮਪੀ ਸਾਹਿਬ ਮੂਹਰੇ ਜਿਹੜੀਆਂ ਸਨ ਲਗਭਗ ਸਿੱਟਦਿਆਂ ਕਿਹਾ ਸੀ, ਸੁਣਿਆ ਹੈ ਜਨਤਾ ਦਾ ਪਿਆਰ ਜਾਗ ਪਿਆ ਤੁਹਾਡੇ ਮਨ 'ਚ ਸਰਦਾਰ ਗੁਰਮੁਖ ਸਿੰਘ, ਤੇ ਇਹ ਕੁਰਸੀ ਛੱਡ ਕੇ ਜਾਣਾ ਚਾਹੁੰਦੇ ਹੋ? ਨਹੀਂ ਨਹੀਂ ਜੀ, ਗਲਤੀ ਹੋ ਗਈ ਭਾਈ ਸਾਹਿਬ ਜੀ, ਪਤਾ ਨਹੀਂ ਲੱਗਿਆ ਜੀ। ਐਵੇਂ ਜਜ਼ਬਾਤੀ ਹੋ ਕੇ ਐਮਪੀ ਸਾਹਿਬ ਭਾਈ ਸਾਹਿਬ ਦੇ ਪੈਰ ਫੜਨ ਲੱਗ ਗਏ। ਪਰ ਉਹ ਉਸੇ ਲਹਿਜੇ ਦੇ ਵਿੱਚ ਬੋਲੇ, ਤੁਸੀਂ ਰੇਸ ਕੋਰਸ ਦੇ ਵਿੱਚ ਮੇਰੇ ਨਾਲ ਗਏ ਹੋ ਕਈ ਵਾਰ, ਮੈਂ ਕਦੇ ਹਾਰਨ ਵਾਲੇ ਘੋੜੇ ਤੇ ਪੈਸੇ ਨਹੀਂ ਲਾਉਂਦਾ, ਸਮਝੇ ਕੁਝ? ਤੇ ਐਮਪੀ ਸਾਹਿਬ ਰੋ ਹੀ ਤਾਂ ਪਏ ਸਨ। ਕਰਨੈਲ ਹੈਰਾਨ ਹੋਇਆ ਬੈਠਾ ਸੀ। ਜਦੋਂ ਕਰਨੈਲ ਪਿੰਡ ਹੁੰਦਾ ਸੀ ਤਾਂ ਸਭ ਤੋਂ ਵੱਧ ਥਾਣੇਦਾਰ ਤੋਂ ਡਰਦਾ ਹੁੰਦਾ ਸੀ। ਉਹ ਥਾਣੇਦਾਰ ਨੂੰ ਹੀ ਵੱਡਾ ਅਫਸਰ ਸਮਝਦਾ ਹੁੰਦਾ ਸੀ। ਪਰ ਜਦ ਉਸਨੇ ਥਾਣੇਦਾਰ ਤਾਂ ਕੀ ਐਸਪੀ ਵੀ ਐਮਪੀ, ਐਸਪੀ ਵੀ ਤੇ ਐਮਪੀ ਸਾਹਿਬ ਦੇ ਪੈਰੀਂ ਹੱਥ ਲਾਉਂਦੇ ਵੇਖੇ ਨਾ, ਤਾਂ ਉਹ ਐਮਪੀ ਸਾਹਿਬ ਨੂੰ ਸਭ ਤੋਂ ਵੱਡਾ ਸਮਝਣ ਲੱਗ ਪਿਆ ਸੀ। ਪਰ ਅੱਜ ਉਸਨੇ ਵੇਖਿਆ ਕਿ ਅਸਲ ਦੇ ਵਿੱਚ ਭਾਈ ਸਾਹਿਬ ਗੱਡੀ ਰਾਹ ਦੇ ਵਿੱਚ ਰੁਕ ਗਈ ਕਿ ਉਹ ਤੋਂ ਵੀ ਵੱਡੇ ਲੋਕ ਨੇ। ਠਰਮੇ ਦੇ ਨਾਲ ਕਿਹਾ ਸੀ ਭਾਈ ਸਾਹਿਬ ਨੇ, ਜਾਓ ਤੇ ਸਭ ਠੀਕ ਕਰਕੇ ਆਓ। ਉਹ ਉਤਰਨ ਲੱਗੇ ਤਾਂ ਕਰਨੈਲ ਦੇ ਮੋਢੇ ਤੇ ਹੱਥ ਮਾਰ ਕੇ ਕਿਹਾ ਸੀ ਭਾਈ ਸਾਹਿਬ ਨੇ, ਇਹ ਗੱਲਾਂ ਗੱਡੀ 'ਚ ਹੀ ਛੱਡ ਜਾਈਂ ਲੜਕਿਆ, ਬਾਹਰ ਨਹੀਂ ਹੋਣੀਆਂ ਚਾਹੀਦੀਆਂ। ਜੀ ਕਿਹੜੀਆਂ ਗੱਲਾਂ? ਮੈਂ ਪੁੱਛਿਆ। ਹੈਰਾਨੀ ਤਾਂ ਅਭਿਨੈ ਕਰਦਿਆਂ, ਜਾਣੀ ਕਿ ਮੱਥੇ ਤੇ ਵੱਟ ਪਾਉਂਦਿਆਂ ਮੈਂ ਕਿਹਾ, ਕਰਨੈਲ ਨੇ ਪੁੱਛਿਆ ਤਾਂ ਉਹ ਮੁਸਕਰਾ ਪਏ ਤੇ ਉਹਦਾ ਮੋਢਾ ਥਪਥਪਾਇਆ, ਸ਼ਾਬਾਸ਼ ਸ਼ਾਬਾਸ਼, ਜਾਣੀ ਕਿ ਤੂੰ ਕੁਝ ਸੁਣਿਆ ਹੀ ਨਹੀਂ। ਫਿਰ ਐਮਪੀ ਸਾਹਿਬ ਵੱਲ ਦੇਖ ਕੇ ਬੋਲੇ, ਕਾਮ ਕਾ ਆਦਮੀ ਹੈ। ਐਮਪੀ ਸਾਹਿਬ ਉੱਥੋਂ ਸਿੱਧੇ ਗਏ ਸਨ ਉਸੇ ਇਲਾਕੇ 'ਚ ਇੱਕ ਪਾਰਟੀ ਨੇਤਾ ਦੇ ਘਰ ਠਹਿਰ। ਉਹਨਾਂ ਟਰਾਂਸਪੋਰਟ ਸਕੱਤਰ ਤੇ ਬਿਜਲੀ ਬੋਰਡ ਦੇ ਚੇਅਰਮੈਨ ਨੂੰ ਬੁਲਾਇਆ ਸੀ। ਉਹਨਾਂ ਨੂੰ ਕਿਹਾ ਸੀ ਕਿ ਉਹ ਕੱਲ੍ਹ ਦੇ ਅਖਬਾਰਾਂ ਦੇ ਵਿੱਚ ਬਿਆਨ ਦੇਣ ਕਿ ਰਾਜ ਦੇ ਵਿੱਚ ਬਿਜਲੀ ਦੇ ਰੇਟ ਤੇ ਬੱਸਾਂ ਦੇ ਕਿਰਾਏ ਵਧਾਏ ਜਾਣਗੇ। ਸਥਾਨਕ ਨੇਤਾ ਨੂੰ ਕਿਹਾ ਕਿ 2 ਦਿਨ ਬਾਅਦ ਜਲਸਾ ਰੱਖੋ। ਦੂਜੇ ਦਿਨ ਅਖਬਾਰਾਂ ਪੜ੍ਹ ਕੇ ਰਾਜ ਦੇ ਵਿੱਚ ਖਲਬਲੀ ਮਚ ਗਈ ਸੀ। ਕਿਸਾਨ ਤੇ ਹੋਰ ਲੋਕ ਪਿੱਟ ਉੱਠੇ ਸਨ। ਅਗਲੇ ਦਿਨ ਜਲਸੇ ਦੇ ਵਿੱਚ ਰੋਸ ਪ੍ਰਗਟ ਕਰਨ ਦੇ ਲਈ ਕਈ ਨੇਤਾਵਾਂ ਦਾ ਘਿਰਾਓ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ। ਪਹਿਲਾਂ ਤਾਂ ਜਿੰਦਾਬਾਦ ਮੁਰਦਾਬਾਦ ਨੇ ਕਿੰਨਾ ਚਿਰ ਜਲਸਾ ਚੱਲਣ ਹੀ ਨਾ ਦਿੱਤਾ, ਪਰ ਵਾਰ-ਵਾਰ ਕਹਿਣ ਤੇ ਜਦੋਂ ਲੋਕ ਸ਼ਾਂਤ ਹੋਏ ਤਾਂ ਯੋਜਨਾ ਦੇ ਮੁਤਾਬਕ ਸਥਾਨਕ ਨੇਤਾਵਾਂ ਨੇ ਬਾਹਾਂ ਮਾਰ-ਮਾਰ ਕੇ, ਸੰਘ ਪਾੜ-ਪਾੜ ਕੇ ਆਪ ਤੋਂ ਵਧੇ ਹੋਏ ਰੇਟ ਤੇ ਕਿਰਾਏ ਵਾਪਸ ਲੈਣ ਦੀ ਮੰਗ ਦੁਹਰਾਈ। ਅਖੀਰ ਐਮਪੀ ਸਾਹਿਬ ਉੱਠੇ ਸਨ ਤੇ ਇਸੇ ਥਾਂ ਆਪਣੀਆਂ ਕਈਆਂ ਠੀਕ ਗੱਲਾਂ ਦੇ ਉਲਟ ਸਾਰੀਆਂ ਗੱਲਾਂ ਸੁਚੱਜੇ ਢੰਗ ਦੇ ਨਾਲ ਕਹੀਆਂ। ਲੋਕ ਚੁੱਪਚਾਪ ਸੁਣਦੇ ਰਹੇ। ਅੱਜ ਅਸਲੀ ਮੁੱਦਾ ਵਧੇ ਹੋਏ ਰੇਟ ਵਾਪਸ ਲੈਣ ਦਾ ਸੀ, ਪਰ ਮਨ ਹੀ ਮਨ ਕੁੜ ਰਿਹਾ ਸੀ ਕਰਨੈਲ ਵੀ। ਐਮਪੀ ਸਾਹਿਬ ਨੇ ਬੜੇ ਅੰਦਾਜ਼ ਦੇ ਵਿੱਚ ਕਿਹਾ ਸੀ, ਅੱਜ ਜਦੋਂ ਮੈਂ ਸਵੇਰੇ ਦਿੱਲੀਓਂ ਤੁਰਿਆ ਤਾਂ ਪ੍ਰਧਾਨ ਮੰਤਰੀ ਜੀ ਦੇ ਨਾਲ ਮੁਲਾਕਾਤ ਹੋਈ। ਵਧਾਏ ਹੋਏ ਕਿਰਾਏ ਤੇ ਰੇਟ ਵਾਪਸ ਲੈਣ ਬਾਰੇ ਮੈਂ ਬੜਾ ਜ਼ੋਰ ਪਾਇਆ ਤੇ ਤੁਹਾਡੇ ਸਾਰਿਆਂ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਕਿਰਾਏ ਤੇ ਬਿਜਲੀ ਦੇ ਰੇਟ ਨਹੀਂ ਵਧਾਏ ਜਾਣਗੇ। ਮੈਂ ਦੇਖਦਾ ਰਿਹਾ, ਪਰ ਅਗਲੀ ਗੱਲ ਪ੍ਰਧਾਨ ਮੰਤਰੀ ਐਮਪੀ ਸਾਹਿਬ ਤੇ ਪਾਰਟੀ ਜਿੰਦਾਬਾਦ ਦੇ ਨਾਅਰਿਆਂ ਦੇ ਵਿੱਚ ਗੂੰਜ ਗਈ। ਕਰਨੈਲ ਜੋ ਐਮਪੀ ਸਾਹਿਬ ਦੇ ਨਾਲ ਸਟੇਜ ਤੇ ਖੜ੍ਹਾ ਸੀ, ਤੜਫ ਰਿਹਾ ਸੀ। ਸਾਲੇ ਬੇਵਕੂਫ ਲੋਕ। ਉਹਦਾ ਜੀ ਕੀਤਾ ਕਿ ਚੀਕ ਕੇ ਕਹੇ, ਇਹ ਬਕਵਾਸ ਕਰਦੇ ਆ ਲੋਕੋ, ਇਹ ਕੰਜਰ ਤਾਂ 4 ਦਿਨਾਂ ਦਾ ਇੱਥੇ ਹੀ ਡੇਰਾ ਲਾਈ ਬੈਠਾ ਹੈ, ਇਹ ਰੇਟ ਇਹਨੇ ਹੀ ਵਧਾਏ ਨੇ ਤੇ ਵਾਪਸ ਵੀ ਲਏ ਨੇ, ਇਹ ਕਮੀਨੇ ਮਕਾਰ ਹੈ। ਪਰ ਉਹ ਉਵੇਂ ਹੀ ਹਥਿਆਰ ਹੱਥ ਦੇ ਵਿੱਚ ਫੜੀ ਬੜੀ ਚੌਕਸੀ ਦੇ ਨਾਲ ਚੁਫੇਰੇ ਦੇਖਦਾ ਰਿਹਾ ਸੀ ਬਸ। ਆਪ ਸੋ ਜਾਈਏ ਕਰਨੈਲ ਭਾਈ, ਹਮ ਪੂਰਾ ਧਿਆਨ ਰੱਖेंगे, ਇਹ ਔਰਤ ਹਮੇਂ ਵੀ ਸ਼ੱਕੀ ਲੱਗਦੀ ਹੈ। ਕਹਿੰਦਾ ਕਿ ਤੁਸੀਂ ਸੌਂ ਜਾਓ ਜਾ ਕੇ, ਅਸੀਂ ਮਤਲਬ ਕਿ ਧਿਆਨ ਰੱਖਦੇ ਹਾਂ, ਸਾਨੂੰ ਇਹ ਔਰਤ ਸ਼ੱਕੀ ਲੱਗਦੀ ਹੈ। ਗਾਰਡ ਉੱਪਰ ਆ ਗਏ ਨੇ। ਕਰਨੈਲ ਨੇ ਘੜੀ ਦੇਖੀ, ਸਮਾਂ 11 ਤੋਂ ਉੱਪਰ ਹੋ ਗਿਆ। ਸਾਹਮਣੇ ਵਾਲੀ ਬੱਤੀ ਬੁਝ ਗਈ। ਉਹ ਸੌਂ ਗਏ ਨੇ ਸ਼ਾਇਦ।
ਉਹ ਹਿਸਾਬ ਲਾਉਂਦਾ ਬੁੜਬੁੜਾਉਂਦਾ ਹੈ, 6:30 ਜਾਗਦੀ ਹੈ, 11 ਵਜੇ ਸੌਂਦੀ ਹੈ, ਇਉਂ ਬਣੇ 16.5 ਘੰਟੇ। ਇਸ ਸਮੇਂ ਹੀ ਖਾਂਦੀ ਪੀਂਦੀ ਤੇ ਨਹਾਉਂਦੀ ਹੈ। ਚਲੋ ਵਿੱਚੋਂ ਕੱਢੋ 4.5 ਘੰਟੇ। ਇਸ ਹਿਸਾਬ ਦੇ ਨਾਲ ਇਹ 12 ਘੰਟੇ ਤੁਰਦੀ ਹੈ ਲਗਾਤਾਰ। ਉਹ ਯਾਦ ਕਰਦਾ ਹੈ, ਇੱਕ ਘੰਟੇ 'ਚ ਤੁਰਦੀ ਹੈ 3.5 ਕਿਲੋਮੀਟਰ ਤੇ 12 ਘੰਟਿਆਂ 'ਚ 42 ਕਿਲੋਮੀਟਰ, ਜਾਣੀ 27 ਮੀਲ। 27 ਮੀਲ ਰੋਜ਼ ਤੁਰਦੀ ਹੈ। ਉਹਦੀ ਆਵਾਜ਼ ਉੱਚੀ ਹੋ ਜਾਂਦੀ ਹੈ। 27 ਮੀਲ ਰੋਜ਼ ਤੁਰਦੀ ਹੈ ਉਹ। ਪਲ ਦੀ ਪਲ ਉਹਨੂੰ ਉਹ ਕੁੜੀ ਦੇਸ਼ ਦੀ ਜਨਤਾ 'ਚ ਬਦਲ ਗਈ ਜਾਪੀ। यह विनोद बता रहा था मुझे कि दोपहर को एक लड़का आकर उधर रुकता है कोने वाली दुकान में और सुपर फास्ट चल देती है तैयार होकर। ਪਰਸਰਾਮ ਨੇ ਕਿਹਾ ਤਾਂ ਕਰਨੈਲ ਨੇ ਘੂਰ ਕੇ ਵੇਖਿਆ ਉਹਦੇ ਵੱਲ। ਸੋਚਿਆ ਇਹ ਉਹਦਾ ਜਿਊਣਾ ਔਖਾ ਕਰਨਗੇ ਹੁਣ। ਉਹਨੇ ਬਾਜ਼ਾਰੋਂ ਰੰਗ ਲਿਆਉਣੇ ਹੁੰਦੇ ਨੇ, ਫੈਕਟਰੀਓਂ ਮਾਲ ਲਿਆਉਣਾ ਹੁੰਦਾ ਹੈ, ਮਾਲ ਦੇਣਾ ਹੁੰਦਾ ਹੈ। ਇੰਨੀ ਕਰੜੀ ਮਿਹਨਤ ਕਰਦੀ ਹੈ। ਉਹਦਾ ਜੀਅ ਕੀਤਾ ਉਹ ਵੀ ਪਿੰਡ ਚਲਾ ਜਾਵੇ, ਖੇਤੀ ਕਰੇ ਤੇ ਉਲੱਥ ਹੋ ਕੇ ਭਾਈ ਨੂੰ ਸਾਂਭੇ। ਅਬ ਤੋਂ ਇਸਕਾ ਕੁਝ ਕਰਨਾ ਪੜੇਗਾ। ਗੱਲ ਪਰਸਰਾਮ ਦੇ ਮੂੰਹ 'ਚ ਹੀ ਸੀ ਕਿ ਉਹ ਉੱਚੀ ਸਾਰੀ ਬੋਲਿਆ ਗੁੱਸੇ ਤੇ ਸਖਤੀ ਦੇ ਨਾਲ, ਨਹੀਂ, ਖਬਰਦਾਰ ਜੇ ਉਧਰ ਦੇਖਿਆ ਵੀ ਤਾਂ ਕਿਸੇ ਨੇ। ਇਉਂ ਪਹਿਲੀ ਵਾਰ ਉਹਦਾ ਵਰਤਾਅ ਉਹਨਾਂ ਦੇ ਲਈ ਹੈਰਾਨੀ ਕਰਨ ਵਾਲਾ ਹੈ। ਕੋਈ ਥੱਲਿਓਂ ਬਾਪੂ ਨੂੰ ਜਗਾ ਲਿਆਇਆ। ਕਰਨੈਲ ਸੁੱਤ ਉਨੀਂਦੇ ਬਾਪੂ ਦੇ ਕੁਝ ਵੀ ਬੋਲਣ ਤੋਂ ਪਹਿਲਾਂ ਉਹਦੇ ਸਾਹਮਣੇ ਆ ਖੜਿਆ ਹੋਇਆ। ਬਾਪੂ, ਉਹ ਰੋਜ਼ 27 ਮੀਲ ਤੁਰਦੀ ਹੈ, ਪਤਾ ਨਹੀਂ ਕਿੰਨੇ ਸਾਲਾਂ ਤੋਂ, ਤੇ ਇਹ ਐਮਪੀ ਸਾਹਿਬ, ਸ਼ਬਦਾਂ ਨੂੰ ਚੱਬ ਚੱਬ ਕੇ ਬੋਲਿਆ ਉਹ, ਇਹ ਸ਼ਾਇਦ ਸਰਦਾਰ ਗੁਰਮੁਖ ਸਿੰਘ ਐਮਪੀ, ਇਹ ਸਾਡੇ ਪਿੰਡ ਦਾ ਮੁੱਖਾ ਜਿਹਨੂੰ ਕੁਝ ਸਾਲ ਪਹਿਲਾਂ ਰੋਟੀ ਨਹੀਂ ਸੀ ਮਿਲਦੀ ਹੁੰਦੀ ਰੱਜਵੀਂ। ਇਹਦੇ ਕਾਕੇ ਜਿਹੜੇ ਕੱਲੇ ਕੱਲੇ ਕਾਰਾਂ ਲਈ ਫਿਰਦੇ ਨੇ, ਜੁੱਤੀ ਨਹੀਂ ਸੀ ਹੁੰਦੀ ਉਹਨਾਂ ਦੇ ਪੈਰੀਂ, ਤੇ ਉਹ ਰੋਜ਼ 27 ਮੀਲ ਤੁਰਦੀ ਹੈ ਬਾਪੂ, 27 ਮੀਲ, 27 ਮੀਲ ਤੁਰਦੀ ਹੈ। 35 ਕਹਿੰਦੇ ਲਈ, ਕਿਹਦੇ ਲਈ, ਕਿਹਦੇ ਲਈ ਤੁਰਦੀ ਹੈ? ਬਾਪੂ ਨੇ ਉਹਦੇ ਮੂੰਹ ਤੇ ਹੱਥ ਰੱਖਣਾ ਚਾਹਿਆ, ਚੁੱਪ ਕਰ, ਪਰ ਹੱਥ ਹਟਾਉਂਦਾ ਉਹ ਜੋਸ਼ ਦੇ ਵਿੱਚ ਬੋਲੀ ਗਿਆ, ਚੁੱਪ ਹੀ ਨਾ ਕੀਤਾ। ਪਤਾ ਹੈ ਕਿਹਦੇ ਲਈ? ਆਪਦੇ ਲਈ, ਆਪਣੇ ਲਈ, ਘਰ ਵਾਲੇ ਦੇ ਲਈ ਵੀ ਨਹੀਂ, ਐਮਪੀ ਸਾਹਿਬ ਦੇ ਲਈ, ਇਹਦੇ ਕਾਕਿਆਂ ਦੇ ਲਈ ਤੇ ਬਾਪੂ ਆਪਣੇ ਵਰਗੇ ਕੁੱਤਿਆਂ ਦੇ ਲਈ। ਰੋਜ਼ 27 ਮੀਲ ਤੁਰਦੀ ਹੈ, ਰੋਜ਼ 27 ਮੀਲ ਤੁਰਦੀ ਹੈ, 27 ਮੀਲ ਤੁਰਦੀ ਹੈ। ਜੀ ਦੋਸਤੋ, ਇਹ ਸੀ ਜੀ ਕਹਾਣੀ 27 ਮੀਲ ਸੁਖਜੀਤ ਉਹਨਾਂ ਦੀ ਕਲਮ ਦੇ ਵਿੱਚੋਂ। ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਸਤਿ ਸ਼੍ਰੀ ਅਕਾਲ ਦੋਸਤੋ।